ਸ਼ਾਇਦ ਡਾਕਟਰ ਦਲਜੀਤ ਸਿੰਘ ਚੀਮੇ ਦੁਆਰਾ ਲਿਖੀ ਹੋਈ ਸਕ੍ਰਿਪਟ ਜਿਹੜੀ ਆ ਉਹ ਅੱਜ ਅਕਾਲ ਤਖਤ ਤੇ ਪੜ੍ਹੀ ਗਈ। ਗਿਆਰਾਂ ਵਜੇ ਤੁਹਾਡੀ ਮੀਟਿੰਗ ਸ਼ੁਰੂ ਹੁੰਦੀ ਹੈ, ਸਵਾ ਗਿਆਰਾਂ ਮੀਟਿੰਗ ਖਤਮ। ਇਹਦਾ ਮਤਲਬ ਅਜੇ ਵੀ ਜਥੇਦਾਰ ਦਬਾਅ ਥੱਲੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਸੰਦੀਪ ਸਿੰਘ ਖਰਲ। ਅੱਜ shriakaltakhatsahib ਤੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਪੰਜ ਸਿੰਘ ਸਹਿਬਾਨ ਦੀ ਮੌਜੂਦਗੀ ਉੱਥੇ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਫੈਸਲਾ ਲਿਆ ਜਾਂਦਾ। ਸਾਡੇ ਨਾਲ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ ਮੇਰੇ ਵੱਲੋਂ ਜੀ।
ਪੱਟੀ ਸਾਹਿਬ, ਕਿੱਦਾਂ ਦੇਖਦੇ ਹੋ ਇਸ ਪੂਰੇ ਅੱਜ ਜੋ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਕੀਤਾ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ?
ਪਹਿਲੀ ਗੱਲ ਤੇ ਇਹ ਆ ਵੀ ਸੁਖਬੀਰ ਸਿੰਘ ਬਾਦਲ ਨੂੰ ਦੂਜੀ ਵਾਰੀ ਤਨਖਾਹ ਲੱਗਣ ਜਾ ਰਹੀ ਹੈ। ਪਹਿਲੀ ਵਾਰੀ ਦੋ ਹਜ਼ਾਰ ਅਠਾਰਾਂ ਦੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤਨਖਾਹ ਲਾਈ ਸੀ ਉਹਨਾਂ ਨੂੰ ਵੀ ਵੀ ਤੁਸੀਂ ਜਿਹੜੀ ਆ ਤੁਹਾਡੇ ਸਮੇਂ ਤੇ ਸੌ ਦੇ ਕਰੀਬ ਜਿਹੜੀਆਂ ਬੇਅਦਬੀਆਂ ਹੋਈਆਂ ਨੇ, ਤੁਸੀਂ ਕੀਤਾ ਕੁਛ ਨਹੀਂ ਹੈਗਾ। ਹੁਣ ਬਕਾਇਦਾ ਤੌਰ ਤੇ ਜਿਹੜੀਆਂ ਤਨਖਾਹਾਂ ਰਹਿ ਗਈਆਂ ਰਹਿ ਗਈਆਂ ਸੀ, ਜਿਵੇਂ ਨੱਬੇ ਲੱਖ ਦੇ ਇਸ਼ਤਿਹਾਰ ਦੀ ਸੀ, ਸੋਧਾ ਸਾਹਿਬ ਨੂੰ ਮਾਫੀ ਸੀ, ਇਹ ਸਾਰੀਆਂ ਚੀਜ਼ਾਂ ਰਹਿ ਰਹਿ ਗਈਆਂ ਸੀ। ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਫਾਦਰ ਨੇ ਬੜੇ ਪਖੰਡ ਕੀਤੇ, ਅਕਾਲ ਤਖਤ ਤੇ ਆਪੇ ਅਖੰਡ ਪਾਠ ਕਰਾਤਾ, ਆਪੇ ਆ ਕੇ ਮਾਫੀ ਮੰਗ ਲਈ, ਭੁੱਲ ਚੁੱਕ ਮਾਫ ਕਰਨੀ, ਜਾਣੇ ਜਾਣੇ ਹੋਈਆਂ ਗਲਤੀਆਂ। ਤੇ ਸੰਗਤਾਂ ਦੇ ਵਿੱਚ ਬਕਾਇਦਾ ਤੌਰ ਤੇ ਇਹ ਚੀਜ਼ ਪਾਈ ਜਾ ਰਹੀ ਸੀ ਵੀ ਜਾਣੇ ਅਣਜਾਣੇ ਨਹੀਂ, ਇੱਥੇ ਤੇ ਤੁਹਾਨੂੰ ਆਪਣੀ ਗਲਤੀ ਮੰਨਣੀ ਪਊਗੀ, ਫਲਾਣੀ ਗਲਤੀ ਹੈ। ਉਹਦੇ ਵਿੱਚ ਇੱਕ ਜੁਲਾਈ ਨੂੰ ਫਿਰ ਜਿਹੜੇ ਇਹਨਾਂ ਦੇ ਵਿਰੋਧੀ ਧਿਰ ਦੇ ਬੰਦੇ ਨੇ, ਬਾਗੀ ਧਿਰ ਦੇ ਬੰਦੇ ਜਿਹੜੇ ਆਪਾਂ ਕਹਿ ਲਈਏ, ਉਹਨਾਂ ਨੇ ਬਕਾਇਦਾ ਤੌਰ ਤੇ ਇੱਕ ਪੱਤਰ ਲਿਖ ਕੇ ਕਿਹਾ ਵੀ ਆਹ ਆਹ ਇਨ ਗੱਲਾਂ ਹੋਈਆਂ ਤੇ ਅਸੀਂ ਮਾਫੀ ਮੰਗਦੇ, ਅਸੀਂ ਵੀ ਸ਼ਾਮਲ ਉੱਥੇ ਹੈਗੇ ਹਾਂ, ਅਸੀਂ ਮਾਫੀ ਮੰਗਦੇ ਹਾਂ। ਉਹਦਾ ਸਪਸ਼ਟੀਕਰਨ ਬਕਾਇਦਾ ਤੌਰ ਤੇ ਸਤਾਰਾਂ ਜੁਲਾਈ ਨੂੰ ਜਿਹੜੀ ਚਿੱਠੀ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੋਂ, ਇਹ ਫਿਰ ਚੌਵੀ ਜੁਲਾਈ ਨੂੰ ਉਹਦਾ ਜਵਾਬ ਦਿੰਦੇ ਆ। ਸਾਰੀਆਂ ਗਲਤੀਆਂ ਆਪਣੀ ਝੋਲੀ 'ਚ ਪਾਉਂਦੇ, ਹਾਂ ਜੀ ਸਾਡੀ ਸਰਕਾਰ ਸਮੇਂ ਹੋਈਆਂ, ਅਸੀਂ ਆਪਣੀਆਂ ਗਲਤੀਆਂ ਮੰਨਦੇ ਹਾਂ। ਫਿਰ ਇੱਕ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਅਕਾਲ ਤਖਤ ਦੇ, ਵੱਖ-ਵੱਖ ਜਥੇਬੰਦੀਆਂ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ ਜੀ। ਇਹ ਗੁਨਾਹਾਂ ਦੀ ਗਲਤੀ ਦੀ ਮਾਫੀ ਹੁੰਦੀ, ਗੁਨਾਹਾਂ ਦੀ ਮਾਫੀ ਨਹੀਂ ਹੁੰਦੀ। ਜਿਹੜੀ ਗਲਤੀ ਆ ਉਹ ਅਣਜਾਣੇ ਚ ਹੁੰਦੀ ਹੈ, ਗੁਨਾਹ ਜਾਣਬੁੱਝ ਕੇ ਕੀਤੇ ਜਾਂਦੇ। ਖੈਰ, ਅੱਜ ਜਥੇਦਾਰਾਂ ਨੇ ਲਫ਼ਜ਼ ਗੁਨਾਹ ਵਰਤਿਆ।
ਹੁਣ ਤੀਹ ਤਰੀਕ ਦੀ ਮੀਟਿੰਗ ਸੀਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦਾ ਐਡਵਾਈਜ਼ਰ ਕੌਣ ਆ। ਮੇਰੀ ਭਾਈ ਰਣਜੀਤ ਸਿੰਘ ਨਾਲ ਗੱਲ ਹੋਈ ਹੈ, ਜਿਹੜੇ ਸਾਬਕਾ ਜਥੇਦਾਰ ਨੇ। ਪ੍ਰਕਿਰਿਆ ਕੀ ਹੁੰਦੀ ਹੈ? ਤਨਖਾਹੀਆ ਅਸੀਂ ਕਿਹਨੂੰ ਕਰਾਰ ਦਿੰਦੇ ਆ? ਤਨਖਾਹੀਆ ਅਸੀਂ ਉਹਨੂੰ ਕਰਾਰ ਦਿੰਦੇ ਆ ਜਿਹੜਾ ਅਕਾਲ ਤਖਤ ਤੇ ਪੇਸ਼ ਹੋਣ ਤੋਂ ਆਕੀ ਹੋਵੇ। ਸਰਦਾਰ ਸੁਖਬੀਰ ਸਿੰਘ ਆਕੀ ਨਹੀਂ ਹੈ ਪੇਸ਼ ਹੋਣ ਤੋਂ। ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਵੀ ਬਕਾਇਦਾ ਤੌਰ ਤੇ ਹਾਜ਼ਰ ਸੀ ਉੱਥੇ ਅਕਾਲ ਤਖਤ ਦੇ ਉੱਤੇ, ਲੇਕਿਨ ਇਹ ਤਨਖਾਹੀਆ ਕਰਾਰ ਦਿੱਤਾ। ਉਹ ਆਕੀ ਨਹੀਂ ਹੈਗਾ। ਆਕੀ ਕੌਣ ਸੀਗਾ? ਜਗਦੇਵ ਸਿੰਘ ਤਲਵੰਡੀ, ਸੁਰਜੀਤ ਸਿੰਘ ਬਰਨਾਲਾ, ਉਹ ਆਕੀ ਸਨ ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਸ ਕਰਕੇ ਇਹ ਜਿਹੜੀ ਹੈ ਪ੍ਰਕਿਰਿਆ ਮੈਨੂੰ ਤਾਂ ਸਮਝ ਨਹੀਂ ਆਈ ਵੀ ਇਹਨਾਂ ਕਿਉਂ ਤਨਖਾਹੀਆ ਕਰਾਰ ਦਿੱਤਾ, ਜਦੋਂ ਸੁਖਬੀਰ ਸਿੰਘ ਬਾਦਲ ਹਾਜ਼ਰ ਆ। ਤੁਸੀਂ ਦੋ ਦਿਨ ਪਹਿਲਾਂ ਐਕਚੁਅਲੀ ਬੇਸਿਕਲੀ ਗਿਆਨੀ ਗੁਰਬਚਨ ਸਿੰਘ ਦੇ ਟਾਈਮ ਤੇ ਇੱਕ ਪ੍ਰਕਿਰਿਆ ਹੁੰਦੀ ਸੀ, ਜਿਹੜੇ ਬੰਦੇ ਦੇ ਖਿਲਾਫ ਵੀ ਸ਼ਿਕਾਇਤ ਆਉਂਦੀ ਸੀ ਉਹਨੂੰ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਜਿਹੜਾ ਸੀ ਉਹ ਤਿੰਨ ਵਾਰੀ ਬੁਲਾਇਆ ਜਾਂਦਾ ਸੀ। ਤਿੰਨ ਵਾਰੀ ਦੇ ਵਿੱਚ ਜੇ ਉਹ ਨਹੀਂ ਆਇਆ ਤੇ ਫਿਰ ਉਹਦੇ ਤੇ ਕਾਰਵਾਈ ਜੋ ਮਰਿਆਦਾ ਅਨੁਸਾਰ ਹੁੰਦੀ ਸੀ ਉਹ ਕੀਤੀ ਜਾਂਦੀ ਸੀ, ਫਿਰ ਉਹਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਸੀ। ਲੇਕਿਨ ਜਦੋਂ ਬੰਦਾ ਆਕੀ ਨਹੀਂ, ਜਿਹਦੀ ਗੱਲ ਹੀ ਕੋਈ ਨਹੀਂ, ਉਹ ਕਹਿੰਦਾ ਮੈਂ ਤਿਆਰ ਹਾਂ, ਤੇ ਤੁਸੀਂ ਫੇਰ ਤਨਖਾਹੀਆ ਕਰਾਰ ਦੇ ਰਹੇ ਹੋ। ਇਹ ਹੁਣ ਜਥੇਦਾਰਾਂ ਨੇ ਕਿਹੜੀ ਮਰਿਆਦਾ ਦੇ ਤਹਿਤ ਕੀਤਾ ਮੈਨੂੰ ਨਹੀਂ ਪਤਾ, ਜਾਂ ਉਹਨਾਂ ਦੀ ਆਪਣੀ ਮਰਜ਼ੀ ਸੀ ਵੀ ਤਨਖਾਹੀਆ ਕਰਾਰ ਦੇਣਾ ਵਾ। ਲੇਕਿਨ ਬਾਕੀ ਜਿਹੜੇ ਨਾਲ ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਉਹਨਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਅਕਾਲੀ ਸਰਕਾਰ ਦੀ ਕੈਬਨਿਟ ਦੇ ਵਿੱਚ ਮੰਤਰੀ ਰਹੇ ਨੇ, ਸਿੱਖ ਮੰਤਰੀ, ਹਿੰਦੂ ਨਹੀਂ, ਸਿੱਖ ਵੀ ਉਹ ਜਿਹੜੇ ਗੁਰਸਿੱਖ ਨੇ, ਕਈਆਂ ਨੇ ਦਾੜੇ ਕਟਾਏ ਹੁੰਦੇ ਤੇ ਕਈਆਂ ਵਾਲ ਕਟਾਏ ਹੁੰਦੇ ਤੇ ਉਹਦੇ ਸਿੱਖ ਹੁੰਦੇ ਨੇ ਉਹ। ਉਹਨਾਂ ਨੂੰ ਨਹੀਂ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਗੁਰਸਿੱਖ ਨੇ, ਉਹਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਵੀ ਆਹ ਜਿਹੜੀਆਂ ਕੁਤਾਹੀਆਂ ਉਸ ਟਾਈਮ ਤੋਂ ਹੋਈਆਂ, ਤੁਹਾਡਾ ਰੋਲ ਉਦੋਂ ਕੀ ਰਿਹਾ ਸੀ, ਤੁਸੀਂ ਉਦੋਂ ਚੁੱਪ ਕਿਉਂ ਰਹੇ ਹੋ? ਉਹਨਾਂ ਦਾ ਸਪਸ਼ਟੀਕਰਨ ਆਊਗਾ ਤੇ ਉਹਨਾਂ ਤੇ ਬਾਅਦ ਚ ਫੈਸਲਾ ਹੋਊਗਾ। ਸੁਖਬੀਰ ਸਿੰਘ ਬਾਦਲ ਦੇ ਉੱਤੇ ਬਕਾਇਦਾ ਤੌਰ ਤੇ ਜਿਹੜੀ ਅੱਜ ਤਨਖਾਹ ਲਾਈ ਗਈ, ਤਨਖਾਹੀਆ ਸੁਣਾਇਆ ਗਿਆ, ਕਰਾਰ ਦਿੱਤਾ ਗਿਆ, ਮੈਂ ਸੋਚਦਾ ਵੀ ਇਹ ਮਰਿਆਦਾ ਦੇ ਉਲਟ ਆ। ਮਰਿਆਦਾ ਆਂਦੀ ਹੈ ਵੀ ਜੇ ਕੋਈ ਆਕੀ ਆ ਪੇਸ਼ ਨਹੀਂ ਹੁੰਦਾ ਉਹਨੂੰ ਤਨਖਾਹੀਆ ਕਰਾਰ ਦੇ ਦਿਓ। ਤਨਖਾਹੀਏ ਦਾ ਮਤਲਬ ਹੁੰਦਾ ਵਾ ਇਹਦੇ ਨਾਲ ਸਿੱਖ ਸਮਾਜ ਦੇ ਕਿਸੇ ਪ੍ਰਕਾਰ ਦੀ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਅੱਜ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ। ਤਨਖਾਹੀਆ ਕਰਾਰ ਦਾ ਮਤਲਬ ਇਹ ਆ ਵੀ ਸੁਖਬੀਰ ਸਿੰਘ ਬਾਦਲ ਹੁਣ ਕਿਸੇ ਵੀ ਰਾਜਸੀ, ਧਾਰਮਿਕ ਜਾਂ ਸਮਾਜਿਕ ਸਟੇਜ ਤੇ ਨਹੀਂ ਜਾ ਸਕਦੇ। ਉਹਨਾਂ ਤੇ ਆਟੋਮੈਟਿਕਲੀ ਬੈਨ ਹੋ ਗਿਆ, ਭਾਵੇਂ ਜਥੇਦਾਰ ਨੇ ਆਪਣੇ ਹੁਕਮਨਾਮੇ 'ਚ ਆਪਣੇ ਆਦੇਸ਼ 'ਚ ਨਹੀਂ ਗੱਲ ਕਹੀ, ਲੇਕਿਨ ਤਨਖਾਹੀਏ ਤੇ ਇਹ ਸ਼ਰਤਾਂ ਆਟੋਮੈਟਿਕਲੀ ਲਾਗੂ ਹੋ ਜਾਂਦੀਆਂ ਨੇ। ਦੂਸਰੀ ਚੀਜ਼ ਜਿਹੜੀ ਸ਼ੱਕ ਦੇ ਘੇਰੇ ਚ ਆਉਂਦੀ ਹੈ, ਕੱਲ ਤੁਸੀਂ ਬਲਵਿੰਦਰ ਸਿੰਘ ਭੂੰਦੜ ਨੂੰ ਬਕਾਇਦਾ ਤੌਰ ਤੇ ਐਕਟਿੰਗ ਜਥੇਦਾਰ, ਐਕਟਿੰਗ ਪ੍ਰਧਾਨ ਬਣਾਉਂਦੇ ਹੋ। ਅੱਜ ਇਹ ਫੈਸਲਾ ਆ ਜਾਂਦਾ ਵਾ ਤੇ ਕਈ ਲੋਕ ਤੇ ਇਹ ਸ਼ੱਕ ਕਰਦੇ ਵੀ ਸ਼ਾਇਦ ਡਾਕਟਰ ਦਲਜੀਤ ਸਿੰਘ ਚੀਮੇ ਦੁਆਰਾ ਲਿਖੀ ਹੋਈ ਸਕ੍ਰਿਪਟ ਜਿਹੜੀ ਆ ਉਹ ਅੱਜ ਅਕਾਲ ਤਖਤ ਤੇ ਪੜ੍ਹੀ ਗਈ। ਗਿਆਰਾਂ ਵਜੇ ਤੁਹਾਡੀ ਮੀਟਿੰਗ ਸ਼ੁਰੂ ਹੁੰਦੀ ਹੈ, ਸਵਾ ਗਿਆਰਾਂ ਮੀਟਿੰਗ ਖਤਮ। ਕਦੀ ਵੀ ਏਦਾਂ ਨਹੀਂ ਹੁੰਦਾ, ਬਕਾਇਦਾ ਤੌਰ ਤੇ ਪੂਰੀਆਂ ਬਰੀਕੀਆਂ ਨਾਲ ਗੱਲ ਕੀਤੀ ਜਾਂਦੀ। ਤੁਸੀਂ ਉੱਥੇ ਅਕਾਲ ਤਖਤ ਦੀ ਫਸੀਲ ਤੇ ਗਏ, ਉੱਥੇ ਭੱਜੇ ਤੁਸੀਂ। ਜਥੇਦਾਰ ਅਕਾਲ ਤਖਤ ਤਿੰਨ ਮਿੰਟ ਨਹੀਂ ਬੋਲਿਆ ਉੱਥੇ, ਦੋ ਗੱਲਾਂ ਕੀਤੇ ਕਰਕੇ ਆ ਗਏ ਉੱਥੋਂ। ਭਾਈ ਉੱਥੇ ਤਫਸੀਲ ਦੱਸੋ ਵੀ ਕਿਹੜੀ ਕਿਹੜੀ ਗਲਤੀ ਹੈ, ਕਿਵੇਂ ਕੀਤੀ ਹੈ, ਕੀ ਹੋਇਆ ਕੀ ਨਹੀਂ ਹੋਇਆ, ਕਦੋਂ ਸਪਸ਼ਟੀਕਰਨ ਆਇਆ, ਕਦੋਂ ਸ਼ਿਕਾਇਤ ਆਈ, ਉਹਦੇ ਤੇ ਅਸੀਂ ਕੀ ਕਾਰਵਾਈ ਕੀਤੀ, ਦੱਸੋ। ਤੁਸੀਂ ਦੱਸਦੇ ਕੋਈ ਨਹੀਂ ਸੰਗਤਾਂ ਨੂੰ। ਇਹਦਾ ਮਤਲਬ ਅਜੇ ਵੀ ਜਥੇਦਾਰ ਦਬਾਅ ਥੱਲੇ ਨੇ। ਅਗਲੀ ਗੱਲ, ਜਥੇਦਾਰਾਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਤੇ, ਮੈਂ ਸਿੰਘ ਸਾਹਿਬ ਬਿਲਕੁਲ ਨਹੀਂ ਕਹੂੰਗਾ, ਜਥੇਦਾਰ ਕਹੂੰਗਾ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਤੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਐਕਟਿੰਗ ਜਥੇਦਾਰ ਨੇ, ਨਾਲ ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਆ। ਵੇਖੋ ਸਾਡੇ ਕੋਲ ਬੰਦੇ ਹੀ ਨਹੀਂ ਹੈਗੇ। ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਦੀ ਤੇ ਹੈੱਡ ਗ੍ਰੰਥੀ ਵੀ ਦਰਬਾਰ ਸਾਹਿਬ, ਕਿਆ ਬਾਤ ਹੈ। ਇਹ ਤਿੰਨ ਜਥੇਦਾਰ ਹੋ ਗਏ। ਚੌਥਾ ਦਰਬਾਰ ਸਾਹਿਬ ਦਾ ਇੱਕ ਗ੍ਰੰਥੀ ਬੈਠਾ ਸੀ ਗਿਆਨੀ ਬਲਜੀਤ ਸਿੰਘ। ਇੱਕ ਜਿਹੜਾ ਜਥੇਦਾਰ ਸੀ ਉਹ ਪਟਨਾ ਸਾਹਿਬ ਤੋਂ ਆਇਆ ਸੀ ਗਿਆਨੀ ਬਲਦੇਵ ਸਿੰਘ। ਇਹ ਪੰਜ ਜਥੇਦਾਰ ਬੈਠੇ ਨੇ। ਜੇ ਤੁਸੀਂ ਮਤਲਬ ਇਹੋ ਹੀ ਕਰਨਾ ਤੇ ਵੀਡੀਓ ਕਾਨਫਰੰਸ ਸਾਰਿਆਂ ਨਾਲ ਗੱਲ ਕਰ ਸਕਦੇ ਹੋ, ਕਰ ਲਓ ਤੁਸੀਂ, ਕੋਈ ਗੱਲ ਨਹੀਂ। ਜਥੇਦਾਰ ਇਕੱਲਾ ਫੈਸਲਾ ਸੁਣਾ ਦੇ ਅਕਾਲ ਤਖਤ ਤੋਂ ਆ ਕੇ, ਕੋਈ ਗੱਲ ਨਹੀਂ। ਮਤਲਬ ਵੀ ਇਹ ਮੈਂ ਸੋਚਦਾ ਕੋਈ ਮਰਿਆਦਾ ਨਵੀਂ ਪੈਦਾ ਕਰ ਦਿੱਤੀ ਹੈ ਵੀ ਜਿਹੜਾ ਬੰਦਾ ਆਕੀ ਹੈ ਹੀ ਨਹੀਂ, ਮੌਕੇ ਤੇ ਹਾਜ਼ਰ ਆ, ਉਹਨੂੰ ਤੁਸੀਂ ਤਨਖਾਹੀਆ ਕਰਾ ਦੇਣ ਦੇ। ਮੈਨੂੰ ਵਿਖਾ ਦਿਓ ਕਿਤੇ ਫਿਊਚਰ ਚ ਇਹੋ ਜਿਹੀ ਆਪਣੇ ਪਾਸਟ ਦੀ ਗੱਲ ਇਹੋ ਜਿਹੀ ਹੋਈ ਹੈ। ਇਸ ਕਰਕੇ ਚਲੋ ਆਂਦੇ ਹੁੰਦੇ ਵੀ ਜਥੇਦਾਰ ਜਿਹੜਾ ਉਹ ਹੁਕਮ ਉਹ ਸਿਰ ਮੱਥੇ ਅਸੀਂ ਮੰਨਦੇ ਆ, ਜੋ ਉਹਨਾਂ ਕੀਤਾ ਠੀਕ ਕੀਤਾ। ਲੇਕਿਨ ਇਹਦੇ ਨਾਲ ਵੀ ਮੈਂ ਮਹਿਸੂਸ ਕਰਦਾ ਵੀ ਜਿਸ ਤਰੀਕੇ ਨਾਲ ਇਹ ਫੈਸਲਾ ਸੁਣਾਇਆ ਗਿਆ ਵਾ, ਜਿਸ ਤਰੀਕੇ ਨਾਲ ਇਹ ਆਦੇਸ਼ ਜਾਰੀ ਕੀਤਾ ਗਿਆ ਵਾ, ਇਹ ਵੀ ਸ਼ੱਕ ਦੇ ਘੇਰੇ ਵਿੱਚ। ਕੀ ਕੀ ਸੁਖਬੀਰ ਸਿੰਘ ਬਾਦਲ ਨੂੰ ਪਤਾ ਸੀ ਮੈਨੂੰ ਤਨਖਾਹੀਆ ਕਰਾ ਦੇ ਦੇਣਾ ਅੱਜ? ਹਾਂ, ਇੱਕ ਗੱਲ ਸੀ, ਅੱਜ ਤਨਖਾਹੀਆ ਕਰਾ ਦਿੱਤਾ ਜਾਂਦਾ, ਅੱਜ ਉਹ ਭੁੰਦੜ ਨੂੰ ਬਣਾਉਂਦੇ ਐਕਟਿੰਗ ਪ੍ਰਧਾਨ ਤੇ ਗੱਲ ਬਣ ਜਾਂਦੀ। ਤੁਸੀਂ ਇੱਕ ਦਿਨ ਪਹਿਲਾਂ ਬਣਾਉਣ ਦੇ ਤਨਖਾਹੀਆ ਦਿਨ ਤੋਂ ਕਰਾਰ ਦੇਣ ਤੋਂ ਪਹਿਲਾਂ, ਤੇ ਜਦ ਜਥੇਦਾਰ ਕਿਤੇ ਕਿਤੇ ਕਾਣੇ ਨੇ ਤੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੇ ਸਕ੍ਰਿਪਟ ਲਿਖ ਕੇ ਭੇਜੀ ਹੈ ਤਾਂ ਉੱਥੇ ਸਭ ਫੈਸਲਾ ਹੋ ਗਿਆ। ਜੀ
ਜੀ ਭੱਟੀ ਸਾਹਿਬ, ਉਧਰ ਇਹ ਵੀ ਜਾਣਨਾ ਚਾਹਾਂਗੇ ਵੀ ਕੀ ਇਤਿਹਾਸ ਦੇ ਵਿੱਚ ਇਹ ਤੋਂ ਪਹਿਲਾਂ ਵੀ ਕਿਸੇ ਪ੍ਰਧਾਨ ਨੂੰ ਇਦਾਂ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ, ਜਿਵੇਂ ਸੁਖਬੀਰ ਬਾਦਲ ਦੋ ਵਾਰੀ ਤਨਖਾਹੀਆ ਕਰਾਰ ਹੋ ਚੁੱਕੇ?
ਵੇਖੋ, ਜੋ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਮਾਸਟਰ ਤਾਰਾ ਸਿੰਘ ਰਹੇ ਨੇ akalidal ਦੇ ਪ੍ਰਧਾਨ, ਸੰਤ ਫਤਿਹ ਸਿੰਘ ਰਹੇ ਨੇ akalidal ਦੇ ਪ੍ਰਧਾਨ। ਇਹਨਾਂ ਦੋਵਾਂ ਤੇ ਇਹ ਦੋਸ਼ ਲੱਗਦਾ ਸੀ ਵੀ ਇਹਨਾਂ ਨੇ shriakaltakhatsahib ਦੇ ਉੱਤੇ ਅਰਦਾਸ ਕਰਕੇ ਭੁੱਖ ਹੜਤਾਲ ਸ਼ੁਰੂ ਕੀਤੀ ਤੇ ਮੁੜ ਕੇ ਅਧਵਾਤੇ ਅਧਵਾਤੇ ਛੱਡੀ। ਜਦੋਂ ਅਧਵਾਤੇ ਛੱਡ ਦਿੱਤੀ ਇਹਨਾਂ ਨੇ, ਇਹਨਾਂ ਦੇ ਰੋਸ ਵਜੋਂ ਹੀ ਬਕਾਇਦਾ ਤੌਰ ਤੇ ਇੱਕ ਕਾਂਗਰਸੀ ਦਰਸ਼ਨ ਸਿੰਘ ਫੇਰੂਮਾਨ ਨੇ ਭੁੱਖ ਹੜਤਾਲ ਰੱਖੀ ਸੀ। ਚੁਹੱਤਰ ਦਿਨ ਉਹ ਜੇਲ੍ਹ 'ਚ ਭੁੱਖਾ ਰਿਹਾ ਸੀ ਤੇ ਚੁਹੱਤਰ ਦਿਨਾਂ ਬਾਅਦ ਉਹਦੀ ਡੈਥ ਹੋਈ ਸੀ। ਤੇ ਅੱਜ ਵੀ ਲੋਕ ਉਹਨੂੰ ਸ਼ਹੀਦ ਮੰਨਦੇ ਆ, ਲੇਕਿਨ ਅਕਾਲੀ ਨਹੀਂ ਮੰਨਦੇ ਕਿ ਉਹ ਕਾਂਗਰਸੀ ਸੀਗਾ, ਅਕਾਲੀ ਨਹੀਂ ਸੀਗਾ। ਉਹ ਪੰਜਾਬ ਦੀਆਂ ਮੰਗਾਂ ਤੇ ਹੈਗੀਆਂ ਹੈਗੀਆਂ ਸੀਗੀਆਂ, ਲੇਕਿਨ ਉਹਦੀ ਜਿਹੜੀ ਭੁੱਖ ਹੜਤਾਲ ਸੀ ਇਹਨਾਂ ਇਹਨਾਂ ਜਥੇਦਾਰਾਂ ਦੇ ਖਿਲਾਫ ਸੀਗੀ ਕਿ ਤੁਸੀਂ ਮਰਿਆਦਾ ਦੀ ਉਲੰਘਣਾ ਕੀਤੀ, ਜੇ ਅਕਾਲ ਤਖਤ ਤੇ ਅਰਦਾਸ ਕੀਤੀ ਸੀ ਤੇ ਤੁਸੀਂ ਲਛਮਣ ਸਿੰਘ ਧਾਰੋਵਾਲੀ ਦਾ ਵੇਖ ਲਓ, ਇਤਿਹਾਸ ਸੁਣ ਲਓ ਤੁਸੀਂ। ਨਨਕਾਣਾ ਸਾਹਿਬ ਤੇ ਜਦੋਂ ਉਹ ਕਬਜ਼ਾ ਛਡਾਉਣ ਗਏ ਮਹੰਤ ਕੋਲੋਂ ਤੇ ਅਰਦਾਸ ਕੀਤੀ ਹੈ ਪਹਿਲਾਂ ਸੱਚੇ ਸੌਦੇ, ਉੱਥੋਂ ਅਰਦਾਸ ਕਰਕੇ ਗਏ ਤੇ ਬਾਅਦ ਚ ਮਾਸਟਰ ਤਾਰਾ ਸਿੰਘ ਤੇ ਹੋਰ ਆਗੂਆਂ ਦਾ ਸੁਨੇਹਾ ਆਉਂਦਾ ਵੀ ਤੁਸੀਂ ਹਾਲ ਦੀ ਘੜੀ ਪੋਸਟਪੋਨ ਕਰਦੇ, ਕਹਿੰਦੇ ਨਹੀਂ, ਅਰਦਾਸ ਹੋ ਚੁੱਕੀ ਸੀ, ਜਾਵਾਂਗੇ ਹੁਣ। ਇਹ ਦੋ ਵਿਅਕਤੀਆਂ ਨੇ, ਮਾਸਟਰ ਤਾਰਾ ਸਿੰਘ ਸ਼ੂਗਰ ਦਾ ਮਰੀਜ਼ ਸੀਗਾ, ਇਹ ਬਹੁਤੀ ਦੇਰ ਉਹ ਭੁੱਖ ਹੜਤਾਲ ਨਹੀਂ ਰੱਖ ਸਕਦਾ ਸੀ ਤੇ ਲੋਕਾਂ ਨੇ ਕਹਿ ਕਹਾ ਕੇ ਛੁਡਾ ਦਿੱਤੀ। ਉਸ ਦੋਸ਼ ਦੇ ਵਿੱਚ ਇਹਨਾਂ ਦੋਵਾਂ ਨੂੰ ਪਹਿਲਾਂ ਅਕਾਲ ਤਖਤ ਤੋਂ ਤਨਖਾਹ ਲਾਈ ਗਈ ਸੀ, ਤਨਖਾਹ ਕਰਾਰ ਦਿੱਤਾ ਗਿਆ, ਤਨਖਾਹ ਲਾਈ ਗਈ ਸੀ। ਅੱਗੇ ਚੱਲਦੇ ਨੇ ਆਪਾਂ ਜਗਦੇਵ ਸਿੰਘ ਤਲਵੰਡੀ। ਉੱਨੀ ਸੌ ਉਨਾਸੀ ਦੇ ਵਿੱਚ ਪੰਥਕ ਏਕਤਾ ਦੀ ਗੱਲ ਚੱਲੀ ਸੀ। ਜਥੇਦਾਰ ਮੋਹਨ ਸਿੰਘ ਤੋੜ ਨੂੰ ਜਦੋਂ ਸੰਤ ਫਤਿਹ ਸਿੰਘ ਨੂੰ ਲਾਹ ਕੇ ਪ੍ਰਧਾਨ ਬਣਾਇਆ ਜਾਂਦਾ ਵਾ, ਐਕਟਿੰਗ ਪ੍ਰਧਾਨ ਬਣਾਇਆ ਜਾਂਦਾ, ਤੇ ਜੋ ਤਿੰਨ ਮਹੀਨੇ ਬਾਅਦ ਬਕਾਇਦਾ ਤੌਰ ਤੇ ਪੂਰਾ ਪ੍ਰਧਾਨ ਬਣਾਇਆ ਜਾਂਦਾ, ਤੇ ਇਹਨੂੰ ਇਹ ਉਮੀਦ ਸੀ ਸੰਤ ਫਤਿਹ ਸਿੰਘ ਨੂੰ ਵੀ ਮੈਨੂੰ ਕੋਈ ਨਾ ਕੋਈ ਵੱਡਾ ਅਹੁਦਾ ਦਿੱਤਾ ਜਾਊਗਾ, ਚੇਅਰਮੈਨ ਲਾ ਦੇਣਗੇ, ਕਨਵੀਨਰ ਬਣਾ ਦੇਣਗੇ, ਲੇਕਿਨ ਇਹਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ ਤੇ ਇਹਦੀ ਵੀਹਾਂ ਦਿਨਾਂ ਬਾਅਦ ਡੈਥ ਹੋ ਗਈ ਸੀ। ਇਸੇ ਵਿਯੋਗ ਦੇ ਵਿੱਚ ਵੀ ਮੇਰਾ ਧੱਕਾ ਹੋ ਗਿਆ। ਉਦੋਂ ਜਥੇਦਾਰ ਮੋਹਨ ਸਿੰਘ ਤੋੜਾ ਗਏ। ਜਥੇਦਾਰ ਮੋਹਨ ਸਿੰਘ ਇੱਕ ਵਾਹਿਦ ਵਾਹਿਦ ਅਕਾਲੀ ਆਗੂ ਸੀ ਜਿਹੜਾ ਸਿੰਪਲ ਤੇ ਬਿਲਕੁਲ ਸਧਾਰਨ ਜਿਹਾ ਵਿਅਕਤੀ ਸੀ। ਉਹਦਾ ਨਾਂ ਅੱਜ ਵੀ ਚਮਕਦਾ ਵੀ ਜਿਹਨੇ ਆਪਣੇ ਘਰ ਦੀ ਇੱਕ ਵੀ ਕਿੱਲਾ ਜਾਇਦਾਦ ਨਹੀਂ ਬਣਾਈ ਕਿਤੇ, ਜਿਹੜੀ ਦੋ ਚਾਰ ਏਕੜ ਸੀ ਉਹੀ ਇੱਕ ਰਹੀ ਉਹਦੀ। ਉਹਨੂੰ ਜਬਰੀ ਲਾਹ ਕੇ ਧੱਕੇ ਨਾਲ ਬਣਿਆ ਸੀ ਤਲਵੰਡੀ ਪ੍ਰਧਾਨ, ਤੇ ਉਹਦੇ ਘਰ ਗਿਆ ਸੀ, ਜਥੇਦਾਰ ਜੀ ਮੈਨੂੰ ਪ੍ਰਧਾਨਗੀ ਦਾ ਸ਼ੌਕ ਨਹੀਂ, ਜੇ ਤੁਸੀਂ ਬਣਨਾ ਸੀ ਮੈਨੂੰ ਦੱਸ ਦਿੰਦੇ, ਮੈਂ ਵੈਸੇ ਹੀ ਰਿਜ਼ਾਈਨ ਕਰ ਜਾਂਦਾ, ਚੁੱਕੋ ਮੇਰਾ ਰਿਜ਼ਾਈਨ ਤੁਸੀਂ, ਕੋਈ ਗੱਲ ਨਹੀਂ।
ਹੁਣ ਦੂਸਰੀ ਚੀਜ਼, ਉਦੋਂ ਜਦੋਂ ਪੰਥਕ ਏਕਤਾ ਦੀ ਚੱਲੀ ਤੇ ਤਲਵੰਡੀ ਹੈ ਅੜੀਅਲ ਸੁਭਾਅ ਦਾ ਬੰਦਾ ਸੀ, ਇਹਨੂੰ ਲੋਹ ਪੁਰਸ਼ ਕਿਹਾ ਜਾਂਦਾ ਸੀ। ਉੱਨੀ ਸੌ ਉਨਾਸੀ ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਪੰਥਕ ਏਕਤਾ ਦੀ ਗੱਲ ਚੱਲੀ ਤੇ ਜਿੰਨੇ ਬਾਕੀ ਅਕਾਲੀ ਸੀਗੇ ਉਹਨਾਂ ਨੇ ਸਾਰੇ ਪ੍ਰਧਾਨਾਂ ਨੇ ਅਸਤੀਫੇ ਦੇ ਦਿੱਤੀ, ਇਹਨੇ ਅਸਤੀਫਾ ਨਹੀਂ ਦਿੱਤਾ ਤੇ ਸਾਧੂ ਸਿੰਘ ਭੌਰਾ ਨੇ ਫਿਰ ਇਹਨੂੰ ਤਨਖਾਹੀਆ ਕਰਾ ਦਿੱਤਾ ਸੀ। ਇਹ ਸੀ ਪ੍ਰਕਿਰਿਆ ਵੀ ਜੇ ਉਹ ਆਕੀ ਹੋ ਗਿਆ, ਤੁਹਾਡੇ ਕੋਲ ਨਹੀਂ ਆਇਆ, ਨਹੀਂ ਅਸਤੀਫਾ ਦੇ ਰਿਹਾ, ਉਹਨੂੰ ਬੁਲਾਇਆ ਗਿਆ ਦੋ ਤਿੰਨ ਵਾਰੀ ਨਹੀਂ ਤੇ ਮੁੜ ਕੇ ਉਹਨਾਂ ਕਹਿ ਦਿੱਤਾ ਜੀ ਤਨਖਾਹੀਆ ਕਰਾ ਦਿੱਤਾ ਗਿਆ, ਇਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਾ ਕੀਤੀ ਜਾਵੇ, ਇਹਨੂੰ ਕਿਸੇ ਵੀ ਧਾਰਮਿਕ, ਸਮਾਜਿਕ ਜਾਂ ਰਾਜਸੀ ਸਟੇਜ ਤੋਂ ਬੋਲਣ ਨਾ ਦਿੱਤਾ ਜਾਵੇ। ਹੋਇਆ ਕਿ ਅੰਬਾਲੇ ਇੱਕ ਬਕਾਇਦਾ ਤੌਰ ਤੇ ਸਟੇਜ ਲੱਗੀ ਸੀਗੀ ਅਕਾਲੀਆਂ ਦੀ, ਉੱਥੇ ਇਹ ਬੋਲਣ ਲੱਗਾ ਤੇ ਥੱਲੇ ਕਰਤਾਰ ਸਿੰਘ ਟੱਕਰ ਵਰਗੇ ਸਾਥੀ ਬੈਠੇ, ਉਹਨਾਂ ਰੌਲਾ ਪਾਤਾ, ਨਹੀਂ ਬੋਲਣ ਤੈਨੂੰ ਅਸੀਂ, ਜਾ ਜਾ ਕੇ ਪਹਿਲਾਂ ਅਕਾਲ ਤਖਤ ਤੇ ਪੇਸ਼ ਹੋ। ਬੇਇੱਜ਼ਤੀ ਹੋ ਗਈ, ਪ੍ਰਧਾਨ ਸੀਗਾ। ਫਿਰ ਇਹ ਟੌਹੜੇ ਨੂੰ ਇੰਨੀ ਗੱਲ ਕਹਿੰਦਾ, ਟੌਹੜਾ ਸਾਹਿਬ ਨੂੰ ਕਹਿੰਦਾ, ਟੌਹੜਾ ਸਾਹਿਬ ਮੇਰੀ ਬੇਇੱਜ਼ਤੀ ਤੁਹਾਡੇ ਜਥੇਦਾਰ ਨੇ ਕਰਾਈ ਆ, ਸਾਧੂ ਸਿੰਘ ਭੌਰਾ ਨੇ। ਤੇ ਸਾਧੂ ਸਿੰਘ ਭੌਰਾ ਇਹ ਗੱਲ ਕਹਿੰਦਾ ਹੁੰਦਾ ਸੀ, ਜਬ ਤੱਕ ਟੌਹੜਾ ਤਬ ਤੱਕ ਭੌਰਾ। ਮੇਰੀ ਬੇਇੱਜ਼ਤੀ ਕਰਾਈ ਹੈ, ਤੁਸੀਂ ਭਰਾ ਬਣ ਕੇ ਇਹਨੂੰ ਪਾਸੇ ਕਰ ਦਿਓ ਤੇ ਮੈਂ ਅਕਾਲ ਤਖਤ ਤੇ ਪੇਸ਼ ਹੋ ਜਾਂਦਾ। ਬਕਾਇਦਾ ਤੌਰ ਤੇ ਜਦੋਂ ਸਾਧੂ ਸਿੰਘ ਭੌਰਾ ਨੂੰ ਇਮੀਡੀਏਟਲੀ ਜਿਹੜਾ ਸੀ ਪਾਸੇ ਕੀਤਾ ਗਿਆ, ਹਟਾਇਆ ਗਿਆ ਤੇ ਫਿਰ ਅਸਤੀਫਾ ਵੀ ਦਿੱਤਾ ਤੇ ਫਿਰ ਪੇਸ਼ ਹੋਏ ਸੀ। ਉਦੋਂ ਇਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਤੇ ਪੇਸ਼ ਹੋ ਕੇ ਤਨਖਾਹ ਲਵਾਈ ਸੀ, ਪਾਟੀਆਂ ਮਾਂਜੀਆਂ ਸੀ। ਇਹਦੀ ਨਾਲ ਵੀ ਇੱਕ ਹਕੀਕਤ ਤੁਹਾਨੂੰ ਹੋਰ ਦੱਸ ਦਿਆਂ। ਖਜ਼ਾਨ ਸਿੰਘ ਮੀਰਾਕੋਟ ਹੁੰਦਾ ਸੀ, ਦਲਿਤ ਆਗੂ ਸੀਗਾ, ਉਹਦੀ ਤੇ ਇਹਦੀ ਬੜੀ ਲੱਗਦੀ ਸੀ। ਜਦੋਂ ਇਹਨੂੰ ਭਾਂਡੇ ਮਾਂਜਣ ਦੀ ਸਜ਼ਾ ਲੱਗੀ ਤੇ ਬਕਾਇਦਾ ਤੌਰ ਤੇ ਉਹ ਲੰਗਰ ਘਰੋਂ ਛਕਣਾ, ਛਕ ਕੇ ਤੇ ਇਹਦੇ ਅੱਗੇ ਭਾਂਡੇ ਰੱਖਣੇ ਸੀ, ਲੈ ਮਾਂਜ ਵੀ ਜਵਾਨਾ, ਹੁਣ ਤੂੰ ਵੱਡਾ ਜੱਟ ਬਣਿਆ ਫਿਰਦਾ। ਇਹਦੇ ਨਾਲ ਇੱਕ ਅਮਰ ਸਿੰਘ ਹੁੰਦਾ ਸੀ ਜਥੇਦਾਰ। ਜਥੇਦਾਰ ਕਹਿੰਦਾ ਵੀ ਜਥੇਦਾਰ ਜੀ ਤੁਹਾਡੇ ਕੋਲ ਅੱਜ ਮਾਂਜੇ ਭਾਂਡੇ ਮੰਜਵਾਉਣੇ ਦੇ ਖਜ਼ਾਨ ਸਿੰਘ ਨੇ, ਮੀਰਾ ਕੁੱਟੀਏ ਨੇ, ਉਹ ਭਾਂਡੇ ਲੈ ਕੇ ਆ ਰਿਹਾ ਜੇ ਕੁਝ ਕਰ ਲਓ। ਤੇ ਉਸੇ ਟਾਈਮ ਦੇ ਉੱਤੇ ਜਗਦੇਵ ਸਿੰਘ ਤਲਵੰਡੀ ਨੇ ਫਤਿਹ ਬੁਲਾਤੀ, ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਬਾਕੀ ਸੇਵਾ ਕੱਲ੍ਹ ਕਰਾਂਗੇ ਆਪਾਂ। ਇੱਥੋਂ ਤੱਕ ਵੀ ਰਿਹਾ ਏ। ਉਸ ਤੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਹੁੰਦੇ ਨੇ, ਉਹ akalidal ਦੇ ਪ੍ਰਧਾਨ ਵੀ ਹੁੰਦੇ ਆ ਤੇ ਬਕਾਇਦਾ ਤੌਰ ਤੇ ਸਪਾਂਸਰਡ ਸਰਕਾਰ ਉਹਦੇ ਮੁੱਖ ਮੰਤਰੀ ਵੀ ਬਣਦੇ ਨੇ। ਖੈਰ ਉਹਨਾਂ ਕਈ ਕਾਫੀ ਕੰਮ ਕੀਤੇ, ਮੁੰਡੇ ਮੰਡੇ ਵੀ ਛੱਡੇ, ਆਪਣੇ ਸਿੱਖ ਵੀ ਛੱਡੇ, ਕੁਝ ਕੇਸ ਵੀ ਵਾਪਸ ਲਏ, ਕੀਤੇ ਕੰਮ ਉਹਨਾਂ ਨੇ।
ਉਹਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਉੱਨੀ ਸੌ ਛਿਆਸੀ ਦੇ ਵਿੱਚ ਦਰਬਾਰ ਸਾਹਿਬ ਦੇ ਪਹਿਲਾ ਬਲੈਕ ਥੰਡਰ ਹੁੰਦਾ ਵਾ, ਉਦੋਂ ਉੱਥੇ ਪੁਲਿਸ ਵੀ ਗਈ ਸੀ ਤੇ ਬਕਾਇਦਾ ਤੌਰ ਤੇ ਇਹਨਾਂ ਦੇ ਆਪਣੇ ਬੰਦੇ ਭੇਜੇ ਹੋਏ। ਕਿਹਾ ਜਾਂਦਾ ਵੀ ਗਗਨਦੀਪ ਜਿਹੜਾ ਉਹਨਾਂ ਦਾ ਬੇਟਾ ਉਹ ਵੀ ਸੀਗਾ ਤੇ ਚੰਦੂ ਮਾਜਰਾ ਵੀ ਸੀਗਾ। ਅਸੀਂ ਨਹੀਂ ਕਹਿੰਦੇ ਕਿਹਾ ਜਾ ਰਿਹਾ ਵਾ। ਜਦੋਂ ਇਹ ਪਰਕਰਮਾ 'ਚ ਹਥਿਆਰ ਲੈ ਕੇ ਗਏ, ਉੱਥੇ ਮੁੰਡੇ ਸੀਗੇ ਟਕਸਾਲ ਵਾਲੇ, ਉਹਨਾਂ ਨਾਲ ਮਾੜੀ ਮਾੜੀ ਹੱਥੋਂ ਪਾਈ ਉਹ ਤੋਂ ਉਹਨਾਂ ਇਹਨਾਂ ਦੀ ਬੰਦੂਕ ਖੋਹ ਲਈ ਸੀ। ਉਹ ਮੁੜ ਕੇ ਗਿਆਨੀ ਪੂਰਨ ਸਿੰਘ ਨੇ ਵਾਪਸ ਕਰਾਈ ਸੀ। ਉਸ ਕੇਸ ਦੇ ਵਿੱਚ ਬਰਨਾਲੇ ਨੂੰ ਅਕਾਲ ਤਖਤ ਤੇ ਬੁਲਾਇਆ ਗਿਆ ਸੀ। ਬਰਨਾਲਾ ਪੇਸ਼ ਨਹੀਂ ਸੀ ਹੋਇਆ, ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਤਨਖਾਹ ਮੈਂ ਤਨਖਾਹੀਆ ਕਰਾਰ ਦਿੰਦੇ ਤੁਹਾਨੂੰ ਪ੍ਰਕਿਰਿਆ ਦੱਸ ਰਿਹਾ ਮੈਂ। ਤਨਖਾਹੀਆ ਕਰਾਰ ਦਿੱਤਾ ਗਿਆ ਸੀਗਾ ਤੇ ਪੰਜ ਸਾਲ ਬਾਅਦ ਆ ਕੇ ਆ ਕੇ ਪੇਸ਼ ਹੋ ਕੇ ਨਹੀਂ ਗੱਲ ਕੀਤੀ ਸੀ, ਮੇਰੀ ਗਲਤੀ ਸੀ, ਮੈਂ ਪੇਸ਼ ਨਹੀਂ ਹੋਇਆ ਜੀ, ਮੈਂ ਆਕੀ ਹੋ ਗਿਆ ਸੀ ਅਕਾਲ ਤਖਤ ਤੋਂ। ਤੇ ਉਸ ਟਾਈਮ ਤੇ ਪ੍ਰੋਫੈਸਰ ਦਰਸ਼ਨ ਸਿੰਘ ਅਕਾਲ ਤਖਤ ਦੇ ਜਥੇਦਾਰ ਸੀਗੇ ਤੇ ਬਰਨਾਲੇ ਨੂੰ ਬਕਾਇਦਾ ਤੌਰ ਤੇ ਇੱਕ ਥੰਮ ਨਾਲ ਬੱਧਾ ਗਿਆ ਤੇ ਗਲ 'ਚ ਫੱਟੀ ਪਾਈ ਗਈ ਸੀ, ਮੈਂ ਪਾਪੀ ਤੂੰ ਬਖਸ਼ਣਹਾਰ। ਇਸ ਕਰਕੇ ਇਹ ਜਿਹੜੇ ਪ੍ਰਧਾਨ ਸੀ ਇਹਨਾਂ ਨੂੰ ਬਕਾਇਦਾ ਤੌਰ ਤੇ ਜਿਹੜਾ ਸੀ ਤਲਬ ਕੀਤਾ ਗਿਆ ਸੀਗਾ, ਤਨਖਾਹੀਆ ਕਰਾਰ ਦਿੱਤਾ ਗਿਆ ਸੀ ਵੀ ਇਹ ਆਕੀ ਹੋਏ ਸੀ। ਜਦੋਂ ਸੁਖਬੀਰ ਸਿੰਘ ਆਕੀ ਨਹੀਂ, ਉਹ ਤਾਂ ਤਿਆਰ ਬਰ ਤਿਆਰ ਬੈਠਾ, ਬੁਲਾਓ ਮੈਨੂੰ, ਮੈਂ ਆ ਕੇ ਤਨਖਾਹ ਲਓ, ਮੈਂ ਆਪਣੇ ਭਾਂਡੇ ਮਾਂਜਾਂ ਤੇ ਜਿਹੜੇ ਉਹ ਬੂਟ ਪਾਲਿਸ਼ ਕਰਾਂ। ਲੇਕਿਨ ਅੱਜ ਇਹਨਾਂ ਕਿਸ ਬਿਹਾਫ ਤੇ ਕੀਤਾ ਮੈਨੂੰ ਨਹੀਂ ਪਤਾ ਕਿਵੇਂ ਕੀਤਾ ਕਿ ਨਹੀਂ। ਮਰਿਆਦਾ ਦੇ ਮੁਤਾਬਕ ਅਨੁਕੂਲ ਦੀ ਮੈਂ ਭਾਈ ਰਣਜੀਤ ਸਿੰਘ ਨਾਲ ਗੱਲ ਕੀਤੀ, ਉਹਨਾਂ ਨੇ ਗੱਲ ਕੀਤੀ, ਤੁਸੀਂ ਠੀਕ ਕਹਿ ਰਹੇ ਹੋ, ਇਹ ਬਿਲਕੁਲ ਦਰੁਸਤ ਆ। ਇਸ ਕਰਕੇ ਇਸ ਤੋਂ ਪਹਿਲਾਂ ਵੀ ਪ੍ਰਧਾਨਾਂ ਨੂੰ ਤਨਖਾਹਾਂ ਲੱਗਦੀ ਰਹੀਆਂ। ਵੈਸੇ ਤੇ bibijagirkaur ਅੱਜ ਤੱਕ ਵੀ ਜਿਹੜੀ ਉਹ ਬਕਾਇਦਾ ਤੌਰ ਤੇ ਅਕਾਲ ਤਖਤ ਦੀ ਭਗੌੜੀ ਕਹੀ ਜਾਂਦੀ ਹੈ, ਕਿਉਂਕਿ ਉਹਨੂੰ ਗਿਆਨੀ ਪੂਰਨ ਸਿੰਘ ਨੇ ਜਿਹੜਾ ਸੀ ਉਹ ਪੰਜ ਸੌ ਛੇਕਿਆ ਸੀਗਾ। ਲੇਕਿਨ ਉਹ ਜਦੋਂ ਗਿਆਨੀ ਬੈਠੇ ਬਣਦੇ ਨੇ ਗਿਆਨੀ ਆਪਣੇ ਉਹ ਜੋਗਿੰਦਰ ਸਿੰਘ ਵੇਦਾਂਤੀ, ਉਹ ਹੁਕਮਨਾਮੇ ਵਾਪਸ ਲੈ ਜਾਂਦੇ ਉਦੋਂ। ਮਤਲਬ ਸਿਆਸਤ ਨੇ ਕਾਫੀ ਸਾਡੀ ਮਰਿਆਦਾ ਦਾ ਭੱਠਾ ਬਹਾਇਆ ਉੱਥੇ, ਸਾਡੇ ਸਥਾਨ ਦਾ ਬੇੜਾ ਗਰਕ ਕੀਤਾ ਕਾਫੀ। ਅੱਜ ਇਹ ਜਿਹੜੇ ਪ੍ਰਧਾਨ ਸੀਗੇ ਇਹ ਵੀ ਸਮੇਂ-ਸਮੇਂ ਦੇ ਉੱਤੇ ਜਿਹੜੇ ਗਲਤੀ ਕਰਦੇ ਰਹੇ ਉਹ ਅਕਾਲ ਤਖਤ ਤੇ ਤਲਬ ਹੁੰਦੇ ਰਹੇ ਆ। ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਨ ਦੇ ਵਿੱਚ ਜਿਹੜਾ ਸੀ ਇੱਕ ਤੇ ਬਾਗੀਆਂ ਦਾ ਤੇ ਇੱਕ ਲੋਕਾਂ ਦਾ ਕਾਫੀ ਦਬਾਅ ਸੀਗਾ। ਜਥੇਦਾਰ ਨੂੰ ਕਿਹਾ ਜਾਂਦਾ ਸੀਗਾ ਵੇਖੋ ਇਹਨੇ ਗੁਨਾਹ ਕੀਤੇ ਆ, ਇਹਨੂੰ ਗੁਨਾਹਾਂ ਦੀ ਸਜ਼ਾ ਇੱਕੋ ਹੀ ਹੁੰਦੀ ਹੈ ਵੀ ਇਹਨੂੰ ਪੰਜ ਸੌ ਛੇਕਿਆ ਜਾਵੇ, ਉਹ ਹੋ ਨਹੀਂ ਸਕਦਾ। ਅਕਾਲ ਤਖਤ ਬਖਸ਼ਣ ਤਖਤ ਆ। ਅਸੀਂ ਕਈ ਵਾਰੀ ਹੈਦਰਾਬਾਦ ਦੇ ਨਿਜ਼ਾਮ ਦੀ ਵੀ ਗੱਲ ਕੀਤੀ ਆ, ਅਸੀਂ ਉਹ ਪੰਡਤ ਦੀ ਵੀ ਗੱਲ ਕੀਤੀ ਜਿਹਦੀ ਪਟਨ ਪੰਡਤਾਣੀ ਚੁੱਕ ਕੇ ਲੈ ਗਏ। ਜੇ ਬਖਸ਼ੇ ਬਖਸ਼ਣ ਤਖਤ ਆ, ਇੱਥੋਂ ਕੋਈ ਇਹ ਗੱਲ ਨਹੀਂ ਹੁੰਦੀ। ਜਿਹੜਾ ਇੱਥੇ ਆ ਜਾਂਦਾ, ਜਿਹਦੀ ਇੱਥੇ ਅਪੀਲ ਮਨਜ਼ੂਰ ਹੋ ਜਾਂਦੀ ਆ, ਉਹਨੂੰ ਫਿਰ ਸਾਡੀ ਮਰਿਆਦਾ ਅਨੁਸਾਰ ਤੇ ਫੈਸਲਾ ਕੀਤਾ ਜਾਂਦਾ ਵਾ। ਤਨਖਾਹ ਲਾਈ ਜਾਂਦੀ, ਤਨਖਾਹ ਦਾ ਮਤਲਬ ਤੁਹਾਡੀ ਸੇਵਾ 'ਚ ਤੁਹਾਡੇ ਜਿਹੜੀ ਡੇਲੀ ਤੁਸੀਂ ਨਿਤਨੇਮ ਕਰਦੇ ਹੋ 'ਚ ਵਾਧਾ ਕੀਤਾ ਜਾ ਰਿਹਾ ਜੀ।
ਭੱਟੀ ਸਾਹਿਬ, ਦੋ ਸਵਾਲ ਆ ਹੁਣ। ਇੱਕ ਤੇ ਇਹ ਹੈ ਵੀ ਜਿਹੜਾ ਬਾਗੀ ਧੜਾ ਸੀਗਾ, ਜਿਨ੍ਹਾਂ ਨੇ akalidal 'ਚ ਹੀ ਰਹਿ ਕੇ ਸੁਧਾਰ ਲਹਿਰ ਚਲਾਈ ਸੀਗੀ, ਉਹ ਹੁਣ ਇਸ ਫੈਸਲੇ ਨੂੰ ਕਿਵੇਂ ਦੇਖਣਗੇ? ਵੈਸੇ ਤਾਂ shriakaltakhatsahib ਤੋਂ ਜਿਹੜਾ ਫੈਸਲਾ ਇੱਕ ਵਾਰੀ ਹੋ ਗਿਆ, ਉੱਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਪਰ ਕਿਉਂਕਿ ਉਹ ਚਾਹੁੰਦੇ ਸੀਗੇ ਕੋਈ ਫੈਸਲਾ ਸੁਣਾਇਆ ਜਾਵੇ, ਤੇ ਨਾਲ ਦੀ ਨਾਲ ਹੀ ਇੱਕ ਜਿਹੜਾ ਹੋਰ ਅਕਾਲ ਤਖਤ ਸਾਹਿਬ ਤੋਂ ਗੱਲ ਕਹੀ ਗਈ ਵੀ ਜਿਹੜੇ ਕੈਬਨਿਟ ਦੇ ਵਿੱਚ ਮੰਤਰੀ ਸੀਗੇ ਜਾਂ ਇਹਨਾਂ ਦੀ ਕੈਬਨਿਟ ਦੇ ਜਿਹੜੇ ਹਿੱਸਾ ਸੀ, ਸਹਿਯੋਗੀ ਸੀ, ਭਾਈਵਾਲ ਸੀ, ਉਹ ਵੀ ਆਪੋ ਆਪਣਾ ਸਪਸ਼ਟੀਕਰਨ ਦੇਣ।
ਨਹੀਂ, ਬਿਲਕੁਲ, ਉਹ ਆਪਾਂ ਡਿਸਕਸ ਕਰ ਚੁੱਕੇ ਹਾਂ ਪਹਿਲਾਂ ਹੀ ਵੀ ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਵਿੱਚ ਸਿੱਖ ਗੁਰਸਿੱਖ ਜਿਹੜੇ ਮੰਤਰੀ ਸੀ, ਉਹਨਾਂ ਕੋਲ ਵੀ ਸਪਸ਼ਟੀਕਰਨ ਮੰਗਿਆ, ਭਾਈ ਤੁਸੀਂ ਸਪਸ਼ਟੀਕਰਨ ਦਿਓ ਵੀ ਇਹ ਘਟਨਾਵਾਂ ਵਾਪਰੀਆਂ, ਇਹ ਕੁਝ ਹੋਇਆ, ਸੌਦਾ ਸਾਧ ਦੀ ਮਾਫੀ ਹੋਈ, ਉਹਨੂੰ ਉਹਦੀ ਫਿਰ ਵਾਪਸ ਲਈ ਗਈ, ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਗਏ, ਬੇਅਦਬੀਆਂ ਹੋਈਆਂ, ਬੜਾ ਕੁਝ ਹੋਇਆ, ਤੁਸੀਂ ਉਦੋਂ ਕਿੱਥੇ ਸੀ, ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਉਹਨਾਂ ਕੋਲੋਂ ਇਸ ਗੱਲ ਦਾ ਸਪਸ਼ਟੀਕਰਨ ਲਿਆ। ਉਮੀਦ ਆ ਕਿ ਉਹਨਾਂ ਨੂੰ ਵੀ ਬਰਾਬਰ ਤੇ ਤਨਖਾਹ ਲਾਈ ਜਾਵੇਗੀ। ਵੈਸੇ ਤੇ ਤੁਹਾਨੂੰ ਮੈਂ ਦੱਸ ਦਿਆਂ, ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਹੁੰਦੇ ਸੀ sgpc ਦੇ, ਇਹਨਾਂ ਨਾਲ ਮੈਂ ਕਿਹਾ ਜਨਰਲ ਸਕੱਤਰ ਸੀ ਸ਼ਾਇਦ ਆਪਣੇ ਉਹ ਰਜਿੰਦਰ ਸਿੰਘ ਮਹਿਤਾ, ਇਹਨਾਂ ਨੂੰ ਤੇ ਹੋਰਾਂ ਨੂੰ ਇਹਨਾਂ ਤੇ ਬੈਨ ਕਰ ਦਿੱਤਾ ਸੀ ਦੋ ਸਾਲ ਵਾਸਤੇ, ਇੱਕ ਸਾਲ ਵਾਸਤੇ ਅਕਾਲ ਤਖਤ ਤੋਂ, ਵੀ ਤੁਸੀਂ ਕਿਤੇ ਵੀ ਸਮਾਜਿਕ, ਰਾਜਸੀ ਜਾਂ sgpc ਦੇ ਵਿੱਚ ਧਾਰਮਿਕ ਕੋਈ ਅਹੁਦੇਦਾਰ ਨਹੀਂ ਬਣ ਸਕਦੇ। ਇਹਨਾਂ ਤੇ ਬੈਨ ਕਰਤਾ ਸੀ, ਫੇਰ ਹੀ ਢਾਹਿ ਗਿਆ ਸੀ ਉਹਨੂੰ, ਕਦੋਂ ਢਾਹਿ ਗਿਆ ਸੀ? ਇਸ ਕਰਕੇ ਇਹ ਜਿਹੜੀ ਆ, ਇਹ ਜਿਹੜੇ ਬੁਲਾਏ ਗਏ ਨੇ, ਇਹਨਾਂ ਬੁਲਾਇਆਂ ਦੇ ਸੁੱਕੇ ਨਹੀਂ ਜਾਣਗੇ। ਉਹ ਕੀ ਕਹਿਣਗੇ? ਅਸੀਂ ਮਜਬੂਰ ਸੀ ਜੀ, ਸਾਨੂੰ sukhbirbadal ਪੁੱਛਦਾ ਹੀ ਨਹੀਂ ਸੀਗੀ, ਅਸੀਂ ਅੰਦਰ ਖਾਤੇ ਵਿਰੋਧ ਕਰਦੇ ਸੀਗੇ ਜੀ, ਓਪਨਲੀ ਨਹੀਂ ਕੀਤਾ। ਉਹਨੇ ਓਪਨਲੀ ਕਿਉਂ ਨਹੀਂ ਕੀਤਾ ਤੁਸੀਂ? ਪੋਸੀਬਿਲਿਟੀ ਮੈਂ ਤੇ ਕਹਿੰਦਾ ਵੀ ਉਹਨਾਂ ਤੋਂ ਵੀ ਭਾਂਡੇ ਵਜਾਉਣੇ ਚਾਹੀਦੇ ਆ। ਉਹ ਚ bibijagirkaur ਵੀ ਬਕਾਇਦਾ ਤੌਰ ਤੇ ਆਊਗੀ, ਉਹਦੇ ਵਿੱਚ ਰੱਖੜਾ ਸਰਜੀਤ ਸਿੰਘ ਰੱਖੜਾ ਵੀ ਆਊਗਾ, ਉਹਦੇ ਚ ਬਿਕਰਮ ਮਜੀਠੀਆ ਵੀ ਆਊਗਾ, ਸਾਰੇ ਆਉਣਗੇ ਉਹਦੇ ਵਿੱਚ। ਇਸ ਕਰਕੇ ਉਹ ਵੀ ਇਹਨਾਂ ਜਥੇਦਾਰ ਦਾ ਫੈਸਲਾ ਜਿਹੜਾ ਬੜਾ ਵਧੀਆ ਫੈਸਲਾ ਵਾ ਵੀ ਘੱਟੋ ਘੱਟ ਉਹ ਵੀ ਆਪਣਾ ਸਪਸ਼ਟੀਕਰਨ ਦੇ ਵੀ ਉਸ ਟਾਈਮ ਤੇ ਉਹ ਕੋਈ ਨਹੀਂ ਬੋਲੇ, ਉਹਨਾਂ ਰੋਕਿਆ ਕੋਈ ਨਹੀਂ ਉਹਨਾਂ ਨੇ ਕੰਮ ਕਰਨ ਤੋਂ। ਵੈਸੇ ਤਾਂ ਰੋਕਣ ਦੀ ਗੱਲ ਹੀ ਨਹੀਂ ਸੀ, ਜਿਹੜਾ ਰੋਕਦਾ ਸੀ ਅਗਲੇ ਚੁੱਕ ਕੇ ਬਾਹਰ ਮਿਲਦੇ ਵੀ ਸਾਨੂੰ ਚੈਲੰਜ ਕਰਦਾ ਤੂੰ ਭਾਈ। ਉੱਥੇ ਤੇ ਸੀ ਕਿ ਸੱਜੇ ਵੀ ਸੱਜੇ ਵੀ ਸੁਖਬੀਰ ਤੇ ਖੱਬੇ ਵੀ ਸੁਖਬੀਰ ਤੇ ਉੱਪਰ ਵੀ ਸੁਖਬੀਰ ਤੇ ਥੱਲੇ ਵੀ, ਸਭ ਜਗ੍ਹਾ ਸੁਖਬੀਰ ਸੁਖਬੀਰ ਹੈਗਾ ਸੀ ਜੀ।
ਭੱਟੀ ਸਾਹਿਬ, ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਆਇਆ, ਮਨਪ੍ਰੀਤ ਬਾਦਲ ਵੈਸੇ ਤੇ ਪਤਿਤ ਸਿੱਖ ਨੇ, ਉਹਨਾਂ ਬਾਰੇ ਉਹ ਉਹਨਾਂ ਉਹ ਵੀ ਸਪਸ਼ਟੀਕਰਨ ਦੇਣਗੇ ਕਿਉਂਕਿ ਦੋ ਹਜ਼ਾਰ ਸੱਤ ਦੇ ਵਿੱਚ ਉਹ ਆਪਣਾ ਖਜ਼ਾਨਾ ਮੰਤਰੀ ਹੁੰਦੇ ਸੀਗੇ।
ਜਦੋਂ ਚਾਲੀ ਦੇ ਕਰੀਬ ਬਕਾਇਦਾ ਤੌਰ ਤੇ ਸੌਦਾ ਸਾਧ ਦੇ ਡੇਰੇ 'ਚ ਗਏ ਵਿਅਕਤੀ ਬੁਲਾਏ ਗਏ ਸੀ ਨਾ, ਉਹਦੇ 'ਚ ਮਨਪ੍ਰੀਤ ਦਾ ਬਾਦਲ ਦਾ ਬੇਟਾ ਅਰਜਨ ਵੀ ਸੀ।
ਉਹਦੇ ਚ ਬੀਬੀ ਰਜਿੰਦਰ ਕੌਰ ਭੱਠਲ ਵੀ ਸੀਗੀ, ਜਿਹੜੇ ਅੱਜ ਤੱਕ ਅਕਾਲ ਤਖਤ ਤੇ ਪੇਸ਼ ਨਹੀਂ ਹੋਏ। ਅਸੀਂ ਉਦੋਂ ਵੀ ਕਿਹਾ ਸੀ, ਮੈਂ ਜਥੇਦਾਰ ਨੂੰ ਕਿਹਾ ਸੀ, ਮੈਂ ਕਿਹਾ ਜੀ ਬੀਬੀ ਜੀ ਜਿਹੜੀ ਹੈਗੀ ਆ ਭੱਠਲ, ਉਹ ਆਪਣੇ ਵਾਲ ਕਾਲੇ ਕਰਦੀ ਆ, ਉਹ ਸਿੱਖ ਹੈ ਹੀ ਨਹੀਂ, ਪਤਿਤ। ਜਿਹੜਾ ਮਨਪ੍ਰੀਤ ਦਾ ਮੁੰਡਾ ਅਰਜਨ ਆ, ਉਹ ਪਤਿਤ ਆ, ਉਹਨੇ ਵਾਲ ਕਟਾਏ ਆਪਣੇ, ਉਹ ਸਿੱਖ ਹੈ ਹੀ ਨਹੀਂ ਗਾ। ਤੇ ਉਦੋਂ ਕਹਿੰਦੇ ਕੋਈ ਨਹੀਂ ਆਉਣ ਦਿਓ, ਜੇ ਆਜੂ ਠੀਕ ਚੰਗੀ ਗੱਲ ਆ। ਤੇ ਮਨਪ੍ਰੀਤ ਸਿੰਘ ਬਾਦਲ ਉਦੋਂ ਕਹਿੰਦੇ ਰਹੇ ਸੀ ਮੇਰਾ ਬੇਟਾ ਵਿਦੇਸ਼ ਗਿਆ, ਆਊਗਾ ਤਾਂ ਜ਼ਰੂਰ ਜਾਊਗਾ, ਲੇਕਿਨ ਉਹ ਆਇਆ ਨਹੀਂ ਸੀ। ਇਸ ਕਰਕੇ ਮਨਪ੍ਰੀਤ ਦੀ ਆਪਣੀ ਜੇ ਇੱਛਾ ਸ਼ਕਤੀ ਹੋਵੇ ਉਹ ਆ ਸਕਦਾ ਵਾ, ਤੇ ਜੇ ਉਹ ਕਹੇ ਜੀ ਮੈਂ ਤੇ ਪਤਿਤ ਸੀਗਾ ਤੇ ਮੈਂ ਨਹੀਂ ਜਾਣਾ, ਤੇ ਫਿਰ ਉਹ ਇੱਕ ਵੱਖਰੀ ਗੱਲ ਹੈ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਪੂਰਾ ਖੁੱਲ੍ਹ ਕੇ ਇਸ ਪੂਰੇ ਜਿਹੜਾ shriakaltakhatsahib ਦੇ ਉੱਤੇ ਜਿਹੜਾ ਅੱਜ ਇਹ ਫੈਸਲਾ ਲਿਆ ਗਿਆ ਉਹਦੇ ਬਾਰੇ ਖੁੱਲ੍ਹ ਕੇ ਚਰਚਾ ਕੀਤੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।